ਉਹ ਆ ਕੀ ਕਰੀ ਜਾਂਦੀ ਹੈ ਤੂੰ?
ਪੀ ਰਹੀ ਆਂ, ਦਿਖਾਈ ਨਹੀਂ ਦੇ ਰਿਹਾ?
ਉਹ ਤਾਂ ਮੈਨੂੰ ਵੀ ਦਿਖ ਰਿਹਾ ਕਿ ਤੂੰ ਪੀ ਰਹੀ ਹੈ, ਪਰ ਤੂੰ ਇਹ ਪੀਣ ਕਦੋਂ ਤੋਂ ਲੱਗ ਗਈ? ਤੇ ਇਹ ਮੇਰੀ ਬੋਤਲ ਕੀਹਤੋਂ ਪੁੱਛ ਕੇ ਕੱਢੀ ਹੈ? ਤੈਨੂੰ ਸ਼ਰਮ ਨਹੀਂ ਆਉਂਦੀ ਇਹ ਸਭ ਕਰਦੇ ਹੋਏ?
ਸ਼ਰਮ? ਉਹ ਜਿਹਨੇ ਕੀਤੀ ਸ਼ਰਮ, ਉਹਦੇ ਫੁੱਟੇ ਕਰਮ। ਨਾਲੇ ਤੁਹਾਨੂੰ ਕੀ ਪੁੱਛਣਾ ਪੀਣ ਵਾਸਤੇ? ਅੱਜ ਨਾ ਮੈਨੂੰ ਦੁੱਖ ਜਿਹਾ ਹੋ ਰਿਹਾ ਸੀ, ਇਸ ਕਰਕੇ ਮੈਂ ਪੀ ਰਹੀ ਹਾਂ।
ਦੁੱਖ ਸੀ? ਉਹ ਕਾਹਦਾ ਦੁੱਖ ਹੋ ਗਿਆ ਤੈਨੂੰ?
ਮੈਂ ਨਾ ਸਬਜ਼ੀ ਬਣਾ ਰਹੀ ਸੀ, ਸਾਰੀ ਸਬਜ਼ੀ ਮੱਚ ਗਈ। ਮੈਨੂੰ ਨਾ ਦੁੱਖ ਹੋ ਗਿਆ, ਇਸ ਕਰਕੇ ਨਾ ਪੀ ਲਈ। ਮੈਂ ਸੋਚਿਆ ਕਿ ਆਹ ਪੈਗ ਪੀਣ ਨਾਲ ਨਾ ਸਾਰੀ ਟੈਨਸ਼ਨ ਹੀ ਦੂਰ ਹੋ ਜੂਗੀ।
ਅੱਛਾ, ਤੇਰੀ ਸਬਜ਼ੀ ਮੱਚ ਗਈ ਸੀ ਤਾਂ ਤੈਨੂੰ ਦੁੱਖ ਹੋ ਗਿਆ, ਇਸ ਕਰਕੇ ਤੂੰ ਪੀ ਰਹੀ ਹੈ। ਉਹ ਤੇਰੀ ਇਸ ਗੱਲ ਦਾ ਕੋਈ ਲੌਜਿਕ ਵੀ ਹੈ? ਉਹ ਨਾਲੇ ਸ਼ਰਾਬ ਪੀਣ ਦਾ ਇਹ ਕੀ ਰੀਜ਼ਨ ਹੋਇਆ?
ਅੱਛਾ, ਵਧੀਆ ਰੀਜ਼ਨ ਨਹੀਂ ਹੈਗਾ? ਫਿਰ ਤੁਸੀਂ ਹੀ ਦੱਸ ਦਿਓ ਵੀ ਟੈਨਸ਼ਨ 'ਚ ਦਾਰੂ ਪੀਣੀ ਚਾਹੀਦੀ ਆ ਜਾਂ ਨਹੀਂ?
ਉਹ ਤੈਨੂੰ ਕਿਹਨੇ ਕਹਿਤਾ ਕਿ ਦਾਰੂ ਪੀ ਕੇ ਟੈਨਸ਼ਨ ਖਤਮ ਹੋ ਜਾਂਦੀ ਹੈ? ਨਹੀਂ ਹੁੰਦੀ ਖਤਮ। ਨਾਲੇ ਨਾ ਤੂੰ ਕੋਈ ਦਾਰੂ ਦੂਰੂ ਨਹੀਂ ਪੀਣੀ, ਨਹੀਂ ਪੀਣੀ, ਸਮਝ ਗਈ ਨਾ?
ਤਾਂ ਤੁਹਾਡੇ ਕਹਿਣ ਦਾ ਮਤਲਬ ਆ ਵੀ ਟੈਨਸ਼ਨ 'ਚ ਦਾਰੂ ਨਹੀਂ ਪੀਣੀ ਚਾਹੀਦੀ, ਤਾਂ ਫਿਰ ਖੁਸ਼ੀ 'ਚ ਪੀਣੀ ਚਾਹੀਦੀ ਆ। ਮੈਂ ਨਾ ਇੱਕ ਕੰਮ ਕਰਦੀ ਆ, ਕੱਲ੍ਹ ਨੂੰ ਨਾ ਸ਼ਾਪਿੰਗ ਕਰਨ ਜਾਊਂਗੀ, ਖੂਬ ਸਾਰੀ ਕਰਕੇ ਆਊਂਗੀ ਤੇ ਫੇਰ ਇਸ ਖੁਸ਼ੀ 'ਚ ਨਾ ਆ ਕੇ ਘਰੇ ਦਾਰੂ ਪੀਊਂਗੀ, ਠੀਕ ਆ?
ਉਹ ਤੈਨੂੰ ਕੀ ਸ਼ੌਕ ਚੜ੍ਹ ਗਿਆ ਦਾਰੂ ਪੀਣ ਦਾ? ਉਹ ਦਾਰੂ ਪੀਣੀ ਹੀ ਕਿਉਂ ਹੈ? ਮੈਂ ਤੈਨੂੰ ਰੋਜ਼ ਪੁੱਛੂੰਗਾ ਕਿ ਅੱਜ ਤੂੰ ਟੈਨਸ਼ਨ 'ਚ ਪੀ ਲਈ, ਅੱਜ ਤੂੰ ਖੁਸ਼ੀ 'ਚ ਪੀ ਲਈ। ਉਹ ਮੇਰੀ ਗੱਲ ਸੁਣ, ਸ਼ਰਾਬ ਨਾ ਸਿਹਤ ਲਈ ਬਹੁਤ ਹਾਨੀਕਾਰਕ ਹੁੰਦੀ ਹੈ, ਇਹ ਨਾ ਪੀਣੀ ਨਹੀਂ ਚਾਹੀਦੀ ਤੇ ਤੂੰ ਇਹ ਤੋਂ ਦੂਰ ਹੀ ਰਹਿ।
ਫਿਰ ਜਦੋਂ ਤੁਹਾਨੂੰ ਚੰਗੀ ਤਰ੍ਹਾਂ ਪਤਾ ਵੀ ਸ਼ਰਾਬ ਸਿਹਤ ਲਈ ਠੀਕ ਨਹੀਂ ਹੁੰਦੀ, ਫਿਰ ਤੁਸੀਂ ਕਿਉਂ ਪੀਂਦੇ ਹੋ? ਹਰ ਰੋਜ਼ ਤੁਹਾਡੇ ਕੋਲ ਦਾਰੂ ਪੀਣ ਦਾ ਕੋਈ ਨਾ ਕੋਈ ਬਹਾਨਾ ਹੁੰਦਾ। ਅੱਜ ਮੇਰੇ ਬੌਸ ਨੇ ਮੈਨੂੰ ਝਿੜਕਤਾ, ਮੈਨੂੰ ਟੈਨਸ਼ਨ ਹੋ ਗਈ, ਇਸ ਗਮ 'ਚ ਪੀ ਲਈ ਮੈਂ। ਅੱਜ ਮੇਰੇ ਦੋਸਤ ਦਾ ਬਰਥਡੇ ਆ, ਇਸ ਗੱਲ ਦੀ ਖੁਸ਼ੀ 'ਚ ਪੀ ਲਈ ਮੈਂ। ਕਦੇ ਟੈਨਸ਼ਨ, ਕਦੇ ਖੁਸ਼ੀ, ਤੁਹਾਡੇ ਕੋਲ ਰੋਜ਼ ਇਹੀ ਰੀਜ਼ਨ ਹੁੰਦਾ। ਤੁਹਾਨੂੰ ਇਹ ਗੱਲ ਯਾਦ ਆ ਕਿ ਨਹੀਂ?
ਆ ਗਏ ਤੁਸੀਂ? ਤੁਸੀਂ ਅੱਜ ਫੇਰ ਪੀ ਕੇ ਆਏ ਹੋ?
ਉਹ ਹਾਂ ਯਾਰ, ਪੀ ਆਇਆ। ਇਹ ਮਾੜੀ ਜਿਹੀ ਗੱਲ ਤੇ ਨਾ ਬੌਸ ਨੇ ਇੰਨਾ ਕੁ ਸੁਣਾਤਾ ਮੈਨੂੰ, ਉਹਨੇ ਟੈਨਸ਼ਨ ਕਰਤੀ ਦਿਮਾਗ 'ਚ, ਬਸ ਫਿਰ ਮੈਂ ਪੀ ਆਇਆ ਯਾਰ। ਹਟ, ਸੌਣ ਦੇ ਮੈਨੂੰ। ਉਹ ਅੱਜ ਮੇਰੇ ਯਾਰ ਦਾ ਬਰਥਡੇ ਸੀ।
ਅੱਜ ਫੇਰ ਪੀ ਕੇ ਆ ਗਏ ਤੁਸੀਂ?
ਉਹ ਅੱਜ ਮੇਰੇ ਯਾਰ ਦਾ ਬਰਥਡੇ ਸੀ। ਉਹ ਲੱਖੀ, ਤੂੰ ਜਾਣਦੀ ਤਾਂ ਹੈਗੀ ਉਹਨੂੰ, ਜਿਹੜਾ ਮੇਰੇ ਆਫਿਸ 'ਚ ਕੰਮ ਕਰਦਾ ਹੈ। ਅੱਜ ਉਹਦਾ ਬਰਥਡੇ ਸੀ, ਤਾਂ ਐਸੇ ਖੁਸ਼ੀ 'ਚ ਅੱਜ ਪੀ ਲਈ।
ਤੁਹਾਨੂੰ ਸ਼ਰਮ ਤਾਂ ਨਹੀਂ ਆਉਂਦੀ ਰੋਜ਼-ਰੋਜ਼ ਨਵੇਂ ਬਹਾਨੇ ਬਣਾਉਂਦਿਆਂ ਨੂੰ?
ਉਹ ਜਿਹਨੇ ਕੀਤੀ ਸ਼ਰਮ, ਉਹਦੇ ਫੁੱਟੇ ਕਰਮ। ਉਹ ਅੱਜ ਮੇਰੇ ਯਾਰ ਦਾ ਬਰਥਡੇ ਸੀ, ਉਹ ਅੱਜ ਮੇਰੇ ਯਾਰ ਦਾ।
ਹੁਣ ਤੁਸੀਂ ਉਹੀ ਸੋਚੋ, ਅੱਜ ਤੁਸੀਂ ਮੈਨੂੰ ਪਹਿਲੀ ਵਾਰ ਪੀਂਦੇ ਹੋਏ ਦੇਖਿਆ, ਤੁਹਾਨੂੰ ਕਿੰਨਾ ਗੁੱਸਾ ਚੜ੍ਹ ਗਿਆ ਤੇ ਮੇਰੇ ਦੱਸੇ ਹੋਏ ਰੀਜਨ ਤੁਹਾਨੂੰ ਕਿੰਨੇ ਫਾਲਤੂ ਦੇ ਲੱਗ ਰਹੇ ਨੇ। ਪਰ ਜਿਹੜੇ ਤੁਸੀਂ ਰੋਜ਼ ਆ ਕੇ ਮੈਨੂੰ ਰੀਜਨ ਦੱਸਦੇ ਹੋ, ਉਹਨਾਂ ਦਾ ਕੀ? ਤੁਹਾਨੂੰ ਪਤਾ, ਤੁਹਾਨੂੰ ਇਸ ਹਾਲਤ 'ਚ ਦੇਖ ਕੇ ਮੈਨੂੰ ਕਿੰਨਾ ਗੁੱਸਾ ਆਉਂਦਾ ਸੀ। ਨਾਲੇ ਮੈਂ ਨਾ ਕੋਈ ਸ਼ਰਾਬ ਸ਼ਰੂਬ ਨਹੀਂ ਪੀਤੀ, ਇਹ ਸਭ ਮੈਂ ਤੁਹਾਨੂੰ ਸਮਝਾਉਣ ਵਾਸਤੇ ਕੀਤਾ ਸੀ। ਪਰ ਫੇਰ ਵੀ ਤੁਸੀਂ ਜੇ ਇਹ ਸਭ ਕੁਝ ਕਰਨਾ ਚਾਹੁੰਦੇ ਹੋ ਨਾ, ਤਾਂ ਤੁਹਾਡੀ ਮਰਜ਼ੀ।
ਮਨਦੀਪ, ਜੋ ਤੂੰ ਮੈਨੂੰ ਸਮਝਾਉਣਾ ਚਾਹੁੰਦੀ ਸੀ ਨਾ, ਮੈਂ ਸਭ ਸਮਝ ਗਿਆ। ਜੇ ਮੈਂ ਤੈਨੂੰ ਪੀਣ ਤੋਂ ਰੋਕਦਾ ਨਾ, ਤਾਂ ਫਿਰ ਮੈਨੂੰ ਵੀ ਪੀਣ ਦਾ ਕੋਈ ਹੱਕ ਨਹੀਂ। ਉਹ ਸਿਰਫ ਮੇਰੇ ਪੀਣ ਨਾਲ ਨਾ ਕਿੰਨੀਆਂ ਚੀਜ਼ਾਂ ਇਫੈਕਟ ਹੋ ਰਹੀਆਂ ਨੇ। ਮੇਰੀ ਸਿਹਤ ਤੇ ਫਰਕ ਪੈ ਰਿਹਾ ਹੈ ਤੇ ਸੈਲਰੀ ਦਾ ਇੱਕ ਮੋਟਾ ਅਮਾਉਂਟ ਸਿਰਫ ਮੇਰੇ ਪੀਣ ਤੇ ਹੀ ਖਰਚ ਹੋ ਰਿਹਾ ਹੈ ਤੇ ਤੇਰੇ ਤੇ ਮੇਰੇ ਰਿਸ਼ਤਿਆਂ 'ਚ ਵੀ ਫਰਕ ਪੈਣ ਲੱਗ ਗਿਆ। ਮਨਦੀਪ, ਮੈਂ ਤੈਨੂੰ ਬਿਲਕੁਲ ਵੀ ਟਾਈਮ ਨਹੀਂ ਦੇ ਪਾ ਰਿਹਾ। ਜੇ ਮੈਂ ਲੇਟ ਆ ਰਿਹਾ, ਕਿਉਂ? ਮੈਨੂੰ ਪੀਣੀ ਸੀਗੀ। ਜੇ ਮੈਂ ਟਾਈਮ ਤੋਂ ਆ ਰਿਹਾ, ਤਾਂ ਵੀ ਨੋਰਮਲ ਨਹੀਂ ਆ ਰਿਹਾ। ਸੌਰੀ ਮਨਦੀਪ। ਤੇ ਮਨਦੀਪ, ਅੱਜ ਤੋਂ ਮੈਂ ਤੈਨੂੰ ਇੱਕ ਪ੍ਰੋਮਿਸ ਕਰਦਾ ਕਿ ਮੈਂ ਤੈਨੂੰ ਵੱਧ ਤੋਂ ਵੱਧ ਟਾਈਮ ਦਿਆ ਕਰਾਂਗਾ ਤੇ ਅੱਜ ਤੋਂ ਬਾਅਦ ਮੈਂ ਇਹ ਬੁਰੀ ਚੀਜ਼ ਨੂੰ ਹੱਥ ਵੀ ਨਹੀਂ ਲਾਵਾਂਗਾ। ਹੁਣ ਤਾਂ ਖੁਸ਼ ਹੈ ਤੂੰ?
ਸਤਿ ਸ਼੍ਰੀ ਅਕਾਲ ਜੀ। ਵੈਸੇ ਤਾਂ ਤੁਸੀਂ ਸਾਰੀ ਵੀਡੀਓ ਦੇਖ ਚੁੱਕੇ ਹੋ ਵੀ ਅਸੀਂ ਕੀ ਮੈਸੇਜ ਦੇਣਾ ਚਾਹੁੰਦੇ ਹਾਂ, ਪਰ ਮੈਂ ਫੇਰ ਵੀ ਕਹਾਂਗੀ ਕਿ ਸ਼ਰਾਬ ਪੀਣਾ ਸਿਹਤ ਲਈ ਹਾਨੀਕਾਰਕ ਹੁੰਦਾ, ਇਸ ਲਈ ਇਹਨੂੰ ਅਵੋਇਡ ਹੀ ਕਰੋ ਤਾਂ ਬਹੁਤ ਵਧੀਆ ਹੈਗਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਆਪਣਾ ਜੋ ਮੈਸੇਜ ਆ ਲੋਕਾਂ ਤੱਕ ਪਹੁੰਚ ਸਕੇ। ਸੋ ਇਸ ਵੀਡੀਓ ਬਾਰੇ ਜੋ ਤੁਹਾਡੇ ਵਿਚਾਰ ਨੇ, ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਤੇ ਪੇਜ ਨੂੰ ਵੀ ਫੋਲੋ ਕਰਿਓ ਜੀ। ਸਤਿ ਸ਼੍ਰੀ ਅਕਾਲ।